ਗੁਰਮੁਖੋ, ਜਦੋਂ ਗੁਰੂ ਦੇ ਸ਼ਬਦ ਨਾਲ ਅੰਦਰ ਦੀ ਸੁਰਤ ਜਿੱਦਣ ਛੂਹ ਗਈ, ਸਿਮਰਨ ਇੱਕ ਦੀਵਾ ਹੈ ਜਿਹੜਾ ਅੰਦਰ ਦੇ ਹਨੇਰੇ ਨੂੰ ਖਤਮ ਕਰਦਾ ਹੈ। ਉਂਝ ਫਿਰ ਵੀ ਮੈਂ ਬੇਨਤੀ ਕਰਦਿਆਂ, ਹਨੇਰੇ ਦਾ ਕੋਈ ਵਜੂਦ ਨਹੀਂ। ਆਪਾਂ ਕਹਾਂਗੇ ਅਗਿਆਨਤਾ ਦਾ ਵਜੂਦ ਕੋਈ ਵਜੂਦ ਨਹੀਂ, ਪਰ ਸਿਰਫ ਇਹ ਉਦੋਂ ਹੀ ਆਉਂਦੀ ਹੈ ਜਦੋਂ ਚਾਨਣ ਕੋਈ ਨਹੀਂ। ਚਾਨਣ ਦੀ ਅਣਹੋਂਦ ਦਾ ਨਾਮ ਹੀ ਹਨੇਰਾ ਹੈ, ਤੇ ਜੇ ਚਾਨਣ ਆ ਜਾਏ, ਹਨੇਰੇ ਦਾ ਵਜੂਦ ਕੀ ਹੈ ਜੀ? ਸਤਿਗੁਰਾਂ ਨੇ ਬਾਣੀ 'ਚ ਕਿਹਾ, ਚਾਨਣ ਆ ਜਾ, ਹਨੇਰੇ ਦਾ ਕੋਈ ਵਜੂਦ ਨਹੀਂ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ। ਜਿਵੇਂ ਰਾਤ ਹੈ ਤੇ ਸਾਰੀ ਰਾਤ ਕਾਲੀ ਬੋਲੀ, ਇੱਕੋ ਦਮ ਸੂਰਜ ਚੜ੍ਹੇ ਤੇ ਕਾਲਾ ਹਨੇਰਾ ਚਲਾ ਜਾਂਦਾ ਹੈ, ਕੋਈ ਦੇਰ ਨਹੀਂ ਲੱਗੀ। ਗੁਰਮੁਖੋ, ਜਦੋਂ ਗੁਰੂ ਦੇ ਸ਼ਬਦ ਨਾਲ ਅੰਦਰ ਦੀ ਸੁਰਤ ਜਿੱਦਣ ਛੂਹ ਗਈ, ਅਜੇ ਤਾਂ ਰਸਨਾ ਹੀ ਬੋਲਦੀ ਹੈ ਨਾ, ਜਿਹੜੇ ਜਪਦੇ ਉਹਨਾਂ ਤੇ ਪਤਾ ਹੈ ਜੀ, ਜਿੱਦਣ ਅੰਦਰ ਵਾਲਾ ਕਨੈਕਸ਼ਨ ਜੁੜ ਗਿਆ, ਪਿਆਰਿਓ ਚੇਤੇ ਰੱਖਿਓ, ਕਮਰਾ ਭਾਵੇਂ 50 ਸਾਲਾਂ ਦਾ ਹਨੇਰੇ 'ਚ ਡੁੱਬਿਆ ਹੋਵੇ, ਜਿੱਦਣ ਖੰਭੇ ਤੋਂ ਕਨੈਕਸ਼ਨ ਮਿਲ ਗਿਆ ਜਾਂ ਦੀਵਾ ਅੰਦਰ ਬਲ ਗਿਆ, 50 ਸਾਲਾਂ ਦਾ ਹਨੇਰਾ ਪਤਾ ਨਹੀਂ ਲੱਗਣਾ ਕਦੋਂ ਚਲਾ ਗਿਆ। ਜਦੋਂ ਸਤਿਗੁਰੂ ਦੇ ਸ਼ਬਦ ਦਾ ਅੰਦਰ ਪ੍ਰਕਾਸ਼ ਹੋ ਗਿਆ, ਕਈ ਜਨਮਾਂ ਦਾ ਹਨੇਰਾ ਅੰਦਰੋਂ ਚੁੱਕਿਆ ਜਾਣਾ ਹੈ। ਰਵ ਪ੍ਰਗਾਸ ਰਜਨੀ ਜਥਾ ਗਤ ਜਾਣਤ ਸਭ ਸੰਸਾਰ, ਪਾਰਸ ਮਾਨੋ ਤਾਂਬੋ ਛੁਹੈ। ਜੇ ਥੋੜ੍ਹਾ ਜਿਹਾ ਤਾਂਬੇ ਨੂੰ ਛੂਹ ਜਾਏ ਪਾਰਸ, ਕਨਕ ਹੋਤ ਨਹੀਂ ਬਾਰ, ਕਿੰਨੀ ਦੇਰ ਲੱਗਦੀ ਸੋਨਾ ਬਣਦਿਆਂ। ਸਤਿਗੁਰਾਂ ਨੇ ਇੱਥੇ ਕਿਹਾ, ਭਾਈ ਅਗਿਆਨਤਾ ਦਾ ਹਨੇਰਾ ਹੈ, ਇਸ ਹਨੇਰੇ ਨੂੰ ਦੂਰ ਕੀਤਾ ਜਾ ਸਕਦਾ ਸਿਰਫ ਸਿਮਰਨ ਨਾਲ, ਸਿਮਰਨ ਕਰਨ ਦੇ ਨਾਲ। ਹਾਂ, ਹੋਇਆ ਵੀ ਜੀ, ਸਾਡੇ ਸਾਹਮਣੇ ਆਪਣੇ ਇਤਿਹਾਸ ਵਿੱਚ ਕਿੰਨੀਆਂ ਉਦਾਹਰਨਾਂ ਨੇ। ਅਕਸਰ ਅਸੀਂ ਕਹਿੰਦੇ ਹਾਂ, ਕਿੰਨੇ ਐਸੇ ਬੰਦੇ ਆਏ ਜਿਹੜੇ ਹਨੇਰੇ 'ਚ ਡੁੱਬੇ ਸੀ। ਗੁਰੂ ਸਾਹਿਬ ਨੇ, ਮੈਂ ਕਈ ਵਾਰੀ ਕਹਿਣਾ, ਅਕਸਰ ਉਦਾਹਰਨ ਦੇਣਾ, ਉਸ ਦਿਨ ਉੱਥੇ ਕਥਾ ਸੀ ਜੀ ਆਪਣਾ ਮੰਝ ਕੁਚੱਜੀ ਅਮਾਵਣ ਡੋਸੜੇ। ਉਸ ਦਿਨ ਮੈਂ ਅਰਜ਼ ਕੀਤੀ, ਜਿਹੜੀ ਸੰਗਤ ਨਹੀਂ ਗਈ, ਅਸੀਂ ਇੱਕ ਔਰਤ ਦਾ ਨਾਂ ਪੜ੍ਹਨੇ ਆ ਹਿਸਟਰੀ ਵਿੱਚ, ਨੂਰ ਸ਼ਾਹ ਜਾਦੂਗਰਨੀ, ਨੂਰ ਸ਼ਾਹ ਜਾਦੂਗਰਨੀ। ਪਰ ਨਾਮ ਮੇਰੇ ਮਨ 'ਚ ਵੀ ਬੜੀ ਵਾਰੀ ਸੀ ਵੀ ਨਾਂ ਇਹਦਾ ਬੰਦਿਆਂ ਵਾਲਾ ਤੇ ਚੋਲਾ ਇਹਦੇ ਕੋਲ ਔਰਤਾਂ ਵਾਲਾ, ਨੂਰ ਸ਼ਾਹ ਫੀਮੇਲ। ਫਿਰ ਜਦੋਂ ਸਿਆਣੇ ਪੁਰਸ਼ਾਂ ਦੀ ਖੋਜ ਚੋਂ ਪਤਾ ਲੱਗਾ ਕਿ ਅਸਲ 'ਚ ਇਸ ਔਰਤ ਦਾ ਨਾਮ ਸੀ ਪਦਮਾ। ਇੱਕ ਇਤਿਹਾਸਕਾਰ ਨੇ ਲਿਖਿਆ ਪਾਰਬਤੀ। ਇਹਦੇ ਬਾਪ ਦਾ ਨਾਮ ਸੀ ਧਰਿੰਦਰਨਾਥ। ਧਰਿੰਦਰਨਾਥ ਇੱਕ ਤਾਂਤਰਿਕ ਦੀ ਸੰਗਤ ਕਰਦਾ ਸੀ, ਉਹ ਮੁਸਲਮਾਨ ਦਾ ਨਾਮ ਸੀ ਨੂਰ ਸ਼ਾਹ। ਇਹ ਨੂਰ ਸ਼ਾਹ ਜਾਦੂਗਰਨੀ ਕਿਵੇਂ ਬਣੀ? ਨੂਰ ਸ਼ਾਹ ਨੇ ਆਪਣੀ ਜਿਹੜੀ ਵਿੱਦਿਆ ਸੀ ਧਰਿੰਦਰਨਾਥ ਨੂੰ ਦੇ ਦਿੱਤੀ, ਤੇ ਸੱਚੀ ਮੁੱਚੀ ਉਹ ਤਰਾਟਕ ਵਿੱਦਿਆ ਨਹੀਂ ਜਾਣਦੇ ਸਨ। ਇਹ ਸੱਚ ਹੈ ਜੀ, ਬੰਦੇ ਦੀ ਸੁਰਤ ਨੂੰ ਵੀ ਤੁਸੀਂ ਰੋਕ ਲਓ, ਅਗਲੇ ਨੂੰ ਮਹਿਸੂਸ ਕਰਾ ਦੇਣਾ ਵੀ ਤੂੰ ਭੇੜੀਆ ਹੈ, ਤੂੰ ਮੱਝ ਬਣ ਗਿਆ, ਤੂੰ ਘੋੜਾ। ਸਰੀਰ ਨਹੀਂ ਬਦਲਦਾ। ਮੇਰੀ ਫਿਰ ਬੇਨਤੀ, ਬੰਦਾ ਖੁਦ ਹੀ ਅੰਦਰੋਂ ਮਹਿਸੂਸ ਕਰਨ ਲੱਗ ਪੈਂਦਾ। ਉਹਦੇ ਬਾਪ ਧਰਿੰਦਰ ਨਾਥ ਨੇ ਨੂਰ ਸ਼ਾਹ ਦੀ ਮੌਤ ਤੋਂ ਬਾਅਦ ਉਹਦਾ ਗੱਦੀਦਾਰ ਬਣਿਆ, ਉਹਦਾ ਨਾਮ ਵੀ ਨੂਰ ਸ਼ਾਹ ਹੋ ਗਿਆ। ਜਦੋਂ ਬਾਪ ਮਰਨ ਲੱਗਾ, ਉਹਨੇ ਇਹ ਸਾਰੀ ਵਿੱਦਿਆ ਆਪਣੀ ਬੇਟੀ ਨੂੰ ਦੇ ਦਿੱਤੀ। ਉਹਨੇ ਆਪਣਾ ਨਾਂ ਪਦਮਾ ਦੀ ਥਾਂ ਤੇ ਗੱਦੀ ਤੇ ਬਹਿ ਕੇ ਉਹਨੂੰ ਨੂਰ ਸ਼ਾਹ ਕਹਿਣ ਲੱਗਿਆ। ਆਪਾਂ ਸਾਰੇ ਕਹਿੰਦੇ ਨੂਰ ਸ਼ਾਹ ਜਾਦੂਗਰਨੀ। ਨਾ ਅਸਲ 'ਚ ਪਦਮਾ ਤੇ ਪਾਰਬਤੀ ਦੋ ਲਫ਼ਜ਼ ਆਏ ਨੇ ਇਤਿਹਾਸ ਵਿੱਚ, ਪਰ ਨੂਰ ਸ਼ਾਹ ਤਾਂ ਸੀ, ਉਹ 'ਚ ਇੰਨੀ ਤਾਕਤ ਸੀ ਪਿਆਰਿਓ, ਦੇਖਦੀ ਸੀ ਬੰਦਾ ਜੜ ਹੋ ਜਾਂਦਾ ਸੀ। ਪਰ ਸ਼ਬਦ ਤੋਂ ਵੱਡੀ ਕਿਹਦੇ ਕੋਲ ਤਾਕਤ ਹੈ ਜੀ? ਉਹਦੇ ਕੋਲ ਤਾਕਤ ਸੀ, ਲੋਕਾਂ ਦੇ ਅੰਦਰ ਪੜ੍ਹ ਲੈਂਦੀ ਸੀ, ਲੋਕਾਂ ਨੂੰ ਕੀਲ ਲੈਂਦੀ ਸੀ। ਪਰ ਜਦੋਂ ਸਭ ਤੇ ਵੱਡਾ ਸਤਿਗੁਰੂ ਨਾਨਕ, ਕਿਹੜਾ ਝੱਲੇ ਗੁਰੂ ਦੀ ਝਾਲਾ, ਜਦੋਂ ਗੁਰੂ ਨਾਨਕ ਸਾਹਿਬ ਨਾਲ ਨੇਤਰ ਮਿਲੇ, ਸੱਚ ਇਹ ਵੇ ਖੁਦ ਜੜ ਹੋ ਗਈ, ਚਰਨਾਂ ਤੇ ਡਿੱਗ ਪਈ। ਤੇ ਹਜ਼ੂਰ ਨੇ ਕਿਹਾ ਸੀ, ਭਲੀਏ ਲੋਕੇ, ਜੇ ਸਾਧ ਨਹੀਂ ਕਰਨ ਤੇ ਤੁਰੀਏ, ਲੋਕਾਂ ਨੂੰ ਉਹ ਮਹਿਸੂਸ ਨਾ ਕਰਾ ਜਿਹੜੀਆਂ ਜੂਨਾਂ ਚੋਂ ਭਟਕ ਕੇ ਆਏ ਨੇ। ਜੇ ਸਾਧ ਨਹੀਂ ਕਰਨੀ ਹੈ ਤੇ ਸ਼ਬਦ ਦੀ ਕਰ, ਤੇਰੀ ਸੰਗਤ ਕਰਕੇ ਆਤਮ ਸ਼ਹਿਜ਼ਾਦੇ ਬਣ ਸਕਣ। ਉਸ ਬੀਬੀ ਨੇ ਫਿਰ ਸਤਿਗੁਰਾਂ ਨੂੰ ਆਪਣੇ ਹੱਥਾਂ ਨਾਲ ਖਿਚੜੀ ਕਿਰਤ ਕਰਕੇ ਲਿਆ ਕੇ ਖਵਾਈ ਸੀ। ਗਿਆਨੀ ਗਿਆਨ ਸਿੰਘ ਉੱਥੇ ਗਏ ਆ, ਉਹ ਕਹਿੰਦੇ ਆ ਉੱਥੇ ਹਜ਼ੂਰ ਦਾ ਬਰਸ਼ਾ ਪਿਆ ਹੈ, ਉੱਥੇ ਪਾਣੀ ਨਹੀਂ ਸੀ। ਉਹਨੇ ਬੇਨਤੀ ਕੀਤੀ, ਗੁਰੂ ਨਾਨਕ ਸਾਹਿਬ ਦੇ ਹੱਥ 'ਚ ਬਰਸ਼ਾ ਸੀ, ਬਰਸ਼ਾ ਜ਼ਮੀਨ ਤੇ ਮਾਰਿਆ ਤੇ ਥੱਲਿਓਂ ਪਾਣੀ ਆਇਆ। ਗਿਆਨੀ ਗਿਆਨ ਸਿੰਘ ਦੀ ਲਿਖਤ ਮੁਤਾਬਕ ਅੱਜ ਵੀ ਉਸ ਪਿੰਡ ਧਨੂਪੁਰ ਦੇ ਜਿਹੜੇ ਲੋਕ ਨੇ ਉਸੇ ਹੀ ਚਸ਼ਮੇ ਦਾ ਪਾਣੀ ਪੀਂਦੇ ਆ। ਮੈਂ ਸਿਰਫ ਇੱਕ ਬੇਨਤੀ, ਜਿੰਨੀ ਕੁ ਸਮਝ ਪਈ, ਹਨੇਰੇ ਵਿੱਚ ਤਾਂ ਵੀ ਡੁੱਬੀ। ਮੈਂ ਫਿਰ ਅਰਜ਼ ਕਰਾਂਗਾ ਕਿ ਪਾਪ ਪੁਰਾਣੇ ਹੋ ਸਕਦੇ ਆ, ਹਨੇਰਾ ਪੁਰਾਣਾ ਹੋ ਸਕਦਾ ਹੈ। ਜਦੋਂ ਦੀਵਾ ਬਲ ਜਾਏ ਉਸ ਹਨੇਰੇ ਨੂੰ ਵੈਸੇ ਤਾਂ ਚੇਤੇ ਹੀ ਕੋਈ ਨਹੀਂ ਕਰਦਾ ਜਦੋਂ ਦੀਵਾ ਬਲਦਾ। ਮੰਨ ਲਓ ਪਹਿਲਾਂ ਪਾਪ ਕੀਤੇ, ਬੜੇ ਕੀਤੇ, ਤੇ ਜੇ ਬੰਦੇ ਦੀਵਾ ਬਲ ਜਾਏ, ਪਿਛਲੇ ਹਨੇਰੇ ਨੂੰ ਕਿਹੜਾ ਚੇਤੇ ਕਰਦਾ ਹੈ? ਸੱਚੇ ਪਾਤਸ਼ਾਹ ਜੀ ਨੇ ਇੱਥੇ ਸ਼ਬਦ ਵਰਤਿਆ, ਭਾਈ ਹਨੇਰਾ ਅੰਧਕਾਰ, ਜਿਹੜਾ ਅੰਦਰ ਦਾ ਹਨੇਰਾ ਹੈ, ਸਿਮਰਤ ਪ੍ਰਕਾਸ਼ੰ, ਵਾਹਿਗੁਰੂ ਜੀ ਦਾ ਸਿਮਰਨ ਕੀਤਿਆਂ ਇਹ ਖਤਮ ਹੋ ਜਾਂਦਾ ਹੈ, ਅੰਦਰ ਰੂਹਾਨੀਅਤ ਦਾ ਚਾਨਣ ਹੋ ਜਾਂਦਾ ਹੈ।